ਦੇਖੋ, ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਮੈਂ ਇਕੱਲੇ ਨੇ ਨਹੀਂ ਦੇਖਿਆ, ਪੂਰੇ ਪੰਜਾਬ ਨੇ ਦੇਖਿਆ, ਸਭ ਨੇ ਦੇਖੀ ਹੈ ਇਹ ਗੱਲ। ਔਰ ਜਿਹੜੇ ਚਰਨਜੀਤ ਚੰਨੀ ਜੀ ਨੇ, ਇਹਨਾਂ ਦੀ ਤਾਂ ਹਿਸਟਰੀ ਹੋਈ ਹੈ ਜੀ। ਉਦੋਂ ਵੀ ਇਹਨਾਂ ਨੇ ਕਿਸੇ ਲੜਕੀ ਨੂੰ ਦੇ ਪਿੱਛੇ, ਪਿੱਠ ਦੇ ਪਿੱਛੇ ਹੱਥ ਲਾ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਵੀ ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਤੇ ਅਸੀਂ ਅਮਰਿੰਦਰ ਸਾਹਿਬ ਨੂੰ ਕਿਹਾ ਸੀਗਾ ਕਿ ਦੇਖੋ ਜੀ, ਇਹ ਤੁਹਾਡਾ ਮੰਤਰੀ ਨੂੰ ਬਰਖਾਸਤ ਕਰਨਾ ਚਾਹੀਦਾ ਹੈ। ਲੇਕਿਨ ਗੱਲ ਹੋ ਜਾਂਦੀ ਹੈ ਨਾ ਕਿ ਕਹਿੰਦੇ ਕਿ ਮੰਤਰੀ ਵੀ ਉਹੀ ਕਰਦੇ ਨੇ ਜਿਹੜੇ ਉੱਪਰੋਂ ਦੇਖਦੇ ਨੇ। ਹੁਣ ਜਿਹੜੀ ਵੀਡੀਓ ਵਾਇਰਲ ਹੋਈ ਹੈ ਬੀਬੀ ਜਗੀਰ ਕੌਰ ਜੀ ਦੀ, ਤੁਸੀਂ ਪਬਲਿਕਲੀ ਤੁਸੀਂ ਉਹਨਾਂ ਨੂੰ ਹੱਥ ਲਾ ਰਹੇ ਹੋ। ਇੱਕ ਲੇਡੀ ਹੈ, ਤੁਸੀਂ ਉਹਦਾ ਸਨਮਾਨ ਕਰੋ, ਸਤਿਕਾਰ ਕਰੋ, ਪੈਰਾਂ ਨੂੰ ਹੱਥ ਲਾਓ। ਹੁਣ ਤੁਸੀਂ ਬਾਅਦ ਚੋਂ ਜੋ ਧਿਆਨ ਦਿੰਦੇ ਹੋ ਕਿ ਮੇਰੀ ਮਾਂ ਵਰਗੀ ਹੈ, ਮੇਰੀ ਭੈਣ ਵਰਗੀ ਹੈ, ਤੁਸੀਂ ਮੱਥਾ ਟੇਕੋ ਉਹਨਾਂ ਨੂੰ। ਜੇ ਇਹ ਗੱਲ ਹੈਗੀ ਹੈ, ਤੁਸੀਂ ਇੱਦਾਂ ਕਰੋਗੇ ਇਹਨਾਂ ਨੂੰ ਇੱਦਾਂ ਮੂੰਹ ਨੂੰ ਹੱਥ ਲਾ ਕੇ? ਅਸੀਂ ਮੰਨ ਵੀ ਜਾਂਦੇ ਕਿ ਜੇ ਗੱਲ ਸੀ, ਜੇ ਬੀਬੀ ਜਗੀਰ ਕੌਰ ਜੀ ਨੇ ਹੱਥ ਵਗਾ ਕੇ ਨਾ ਮਾਰਿਆ ਹੁੰਦਾ ਤਾਂ ਪਰੇ ਕੀਤਾ ਹੁੰਦਾ, ਠੀਕ ਹੈ। ਤੇ ਜੇ ਬੀਬੀ ਜਗੀਰ ਕੌਰ ਜੀ ਨੇ ਸਿਰ ਤੇ ਵੀ ਹੱਥ ਰੱਖ ਦਿੰਦੇ ਜਾਂ ਇਹ ਉਹਨਾਂ ਦਾ ਜਿਹੜਾ ਆਪ ਸਿਰ ਤੇ ਹੱਥ ਰੱਖ ਦਿੰਦੇ ਭੈਣ ਦੀ ਤੌਰ ਦੇ ਉੱਤੇ, ਮੰਨੀ ਜਾ ਸਕਦੀ ਸੀ ਹਰਕਤ। ਲੇਕਿਨ ਚਰਨਜੀਤ ਚੰਨੀ ਦੀ ਤਾਂ ਹਿਸਟਰੀ ਹੈ ਜੀ ਇਹ।
ਜਗੀਰ ਕੌਰ ਦੀ ਸ਼ਿਕਾਇਤ ਜਾਂ ਅਕਾਲੀ ਦਲ ਦੇ ਕਿਸੇ ਨੁਮਾਇੰਦੇ ਹੋਰ ਦੀ ਸ਼ਿਕਾਇਤ ਜਾਂ ਵੂਮਨ ਕਿਸੇ ਕਹਿ ਦਈਏ ਕਿਸੇ ਵਿੰਗ ਦੀ ਸ਼ਿਕਾਇਤ ਆਈ ਹੈ ਇਸ ਮਸਲੇ ਨੂੰ ਲੈ ਕੇ?
ਮੈਨੂੰ ਕਿਸੇ ਦੀ ਲੋੜ ਨਹੀਂ ਹੈ ਕਿ ਉਹਦੀ ਮੈਂ ਵੇਟ ਕਰਾਂ ਕਿ ਉਹ ਮੈਨੂੰ ਕੋਈ ਲੈਟਰ ਲਿਖੇ ਜਾਂ ਕੁਝ ਕਵੇ। As a woman, as a responsible person who sitting in this chair, I will take action on this.
ਤਾਂ ਉਹਨਾਂ ਨੇ ਡਾਇਰੈਕਟਲੀ ਵੇ ਨਾਲ ਮਾਫੀ ਵੀ ਮੰਗੀ ਹੈ ਇਸ ਘਟਨਾ ਤੋਂ ਬਾਅਦ, ਜਿਹੜਾ ਟਰੋਲ ਹੁੰਦਾ ਸਿਸਟਮ ਸਾਨੂੰ ਸੋਸ਼ਲ ਮੀਡੀਆ ਤੇ ਨਜ਼ਰ ਆਇਆ।
ਨਹੀਂ ਜੀ, ਕੋਈ ਮਾਫੀ ਨਹੀਂ ਮੰਗੀ ਹੈ। ਉਹਨਾਂ ਨੇ ਸਿਰਫ ਇਹ ਕਿਹਾ, ਉਹ ਮੇਰੀ ਮਾਵਾਂ ਵਰਗੀ ਆ, ਉਹ ਮੇਰੀ ਭੈਣਾਂ ਵਰਗੀ ਆ। ਤਾਂ ਕੀ ਹੋ ਗਿਆ, ਮਾਂ ਦੇ ਜਾਂ ਭੈਣ ਦੇ ਅੱਦਾ ਹੱਥ ਲਾਇਆ ਜਾ ਸਕਦਾ ਹੈ? ਨਾ ਤਾਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਮੈਂ ਇਹਦੀ ਮਾਂ ਲੱਗਦੀ ਹਾਂ, ਨਾ ਉਹਨਾਂ ਨੇ ਕਿਹਾ ਮੈਂ ਇਹਦੀ ਭੈਣ ਲੱਗਦੀ ਹਾਂ। ਉਹਨਾਂ ਨੇ ਤਾਂ ਹੱਥ ਵਗਾ ਕੇ ਮਾਰਿਆ ਇਹਨਾਂ ਦਾ, ਪਰੇ ਹੋ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਬੀਬੀ ਜਗੀਰ ਕੌਰ ਦੀ ਹੋਈ ਘਟਨਾਕ੍ਰਮ ਨੂੰ ਲੈ ਕੇ, ਇੱਕ ਵੀਡੀਓ ਵਾਇਰਲ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਆ। DGP ਨੂੰ ਸਿੱਧੇ ਤੌਰ ਤੇ ਇੱਕ ਪੱਤਰ ਲਿਖਿਆ ਆ ਤੇ ਕਾਰਵਾਈ ਸਟੇਟਸ ਜਿਹੜਾ ਕਿ ਹੈ ਉਹ ਕੱਲ ਦੁਪਹਿਰ 2 ਵਜੇ ਤੱਕ ਦੱਸਣ ਲਈ ਕਿਹਾ ਆ। ਮੇਰੇ ਨਾਲ ਚੇਅਰਪਰਸਨ ਰਾਜ ਲਾਲੀ ਗਿੱਲ ਜੀ ਨੇ। ਸਵਾਗਤ ਹੈ ਜੀ ਸਪੋਕਸਮੈਨ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਇੱਕ ਵੀਡੀਓ ਵਾਇਰਲ ਹੁੰਦੀ ਹੈ ਜੀ, ਪੰਜਾਬ ਦੀ ਸਿਆਸਤ ਦੇ ਉੱਘੇ ਦੋ ਲੀਡਰ ਨੇ, ਉਹ ਵੀਡੀਓ 'ਚ ਨਜ਼ਰ ਆਉਂਦੇ ਨੇ। ਇੱਕ ਅਜਿਹੀ ਅਸੀਂ ਕਹਿ ਦਈਏ ਘਟਨਾਕ੍ਰਮ ਉਹ ਵੀਡੀਓ 'ਚ ਆਉਂਦਾ ਆ, ਤੁਸੀਂ ਨੋਟਿਸ ਲੈਂਦੇ ਹੋ। ਅਜਿਹਾ ਕੀ ਦੇਖਿਆ ਜਿਹਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਨੂੰ ਦਖਲ ਦੇਣਾ ਪਿਆ?
ਦੇਖੋ, ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਮੈਂ ਇਕੱਲੇ ਨੇ ਨਹੀਂ ਦੇਖਿਆ, ਪੂਰੇ ਪੰਜਾਬ ਨੇ ਦੇਖਿਆ, ਸਭ ਨੇ ਦੇਖੀ ਹੈ ਇਹ ਗੱਲ। ਔਰ ਜਿਹੜੇ ਚਰਨਜੀਤ ਚੰਨੀ ਜੀ ਨੇ, ਇਹਨਾਂ ਦੀ ਤਾਂ ਹਿਸਟਰੀ ਹੋਈ ਹੈ ਜੀ। ਇਹ 2018 ਦੇ ਵਿੱਚ ਵੀ ਅਸੀਂ ਬਹੁਤ ਵਿਰੋਧ ਕੀਤਾ ਸੀਗਾ। ਉਦੋਂ ਮੈਂ ਉਸ ਟਾਈਮ ਤੇ ਵਿਮਨ ਵਿੰਗ ਪ੍ਰੈਜ਼ੀਡੈਂਟ ਹੁੰਦੀ ਸੀਗੀ। ਉਦੋਂ ਵੀ ਇਹਨਾਂ ਨੇ ਕਿਸੇ ਲੜਕੀ ਨੂੰ ਦੇ ਪਿੱਛੇ, ਪਿੱਠ ਦੇ ਪਿੱਛੇ ਹੱਥ ਲਾ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਵੀ ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਤੇ ਅਸੀਂ ਅਮਰਿੰਦਰ ਸਾਹਿਬ ਨੂੰ ਕਿਹਾ ਸੀਗਾ ਕਿ ਦੇਖੋ ਜੀ, ਇਹ ਤੁਹਾਡਾ ਮੰਤਰੀ ਨੂੰ ਬਰਖਾਸਤ ਕਰਨਾ ਚਾਹੀਦਾ ਹੈ। ਲੇਕਿਨ ਗੱਲ ਹੋ ਜਾਂਦੀ ਹੈ ਨਾ ਕਿ ਕਹਿੰਦੇ ਕਿ ਮੰਤਰੀ ਵੀ ਉਹੀ ਕਰਦੇ ਨੇ ਜਿਹੜੇ ਉੱਪਰੋਂ ਦੇਖਦੇ ਨੇ।
ਜੀ।
ਇਹਦੇ ਤੇ ਕੋਈ ਹਰਕਤ ਇਹਨਾਂ ਨੇ ਕੋਈ ਇਸ ਟਾਈਮ ਦੇ ਉੱਤੇ ਕੋਈ ਨੋਟਿਸ ਨਹੀਂ ਲਿਆ। ਇਸ ਦੇ ਉੱਤੇ ਸਾਡਾ ਪ੍ਰੋਟੈਸਟ ਬਹੁਤ ਲੰਬਾ ਚੱਲਦਾ ਰਿਹਾ ਆ ਤੇ ਉਸ ਤੋਂ ਦੇਖਦੇ ਬਾਰ-ਬਾਰ ਅਸੀਂ ਇਹਨੂੰ ਦੇਖਦੇ ਹਾਂ ਕਿ ਹਿਸਟਰੀ ਦੇ ਤੌਰ ਦੇ ਉੱਤੇ ਇਹਨਾਂ ਦੀ ਕੋਈ ਨਾ ਕੋਈ ਐਸੇ ਆਪੱਤੀਜਨਕ ਬਿਆਨ ਆਉਂਦੇ ਰਹਿੰਦੇ ਨੇ ਜਾਂ ਆਪੱਤੀਜਨਕ ਹਰਕਤਾਂ ਆਉਂਦੀਆਂ ਰਹਿੰਦੀਆਂ ਨੇ। ਹੁਣ ਜਿਹੜੀ ਵੀਡੀਓ ਵਾਇਰਲ ਹੋਈ ਹੈ ਬੀਬੀ ਜਗੀਰ ਕੌਰ ਜੀ ਦੀ, ਤੁਸੀਂ ਪਬਲਿਕਲੀ ਤੁਸੀਂ ਉਹਨਾਂ ਨੂੰ ਹੱਥ ਲਾ ਰਹੇ ਹੋ। ਇੱਕ ਲੇਡੀ ਹੈ, ਤੁਸੀਂ ਉਹਦਾ ਸਨਮਾਨ ਕਰੋ, ਸਤਿਕਾਰ ਕਰੋ, ਪੈਰਾਂ ਨੂੰ ਹੱਥ ਲਾਓ। ਹੁਣ ਤੁਸੀਂ ਬਾਅਦ ਚੋਂ ਜੋ ਧਿਆਨ ਦਿੰਦੇ ਹੋ ਕਿ ਮੇਰੀ ਮਾਂ ਵਰਗੀ ਹੈ, ਮੇਰੀ ਭੈਣ ਵਰਗੀ ਹੈ, ਤੁਸੀਂ ਮੱਥਾ ਟੇਕੋ ਉਹਨਾਂ ਨੂੰ। ਜੇ ਇਹ ਗੱਲ ਹੈਗੀ ਹੈ, ਤੁਸੀਂ ਇੱਦਾਂ ਕਰੋਗੇ ਇਹਨਾਂ ਨੂੰ ਇੱਦਾਂ ਮੂੰਹ ਨੂੰ ਹੱਥ ਲਾ ਕੇ? ਅਸੀਂ ਮੰਨ ਵੀ ਜਾਂਦੇ ਕਿ ਜੇ ਗੱਲ ਸੀ, ਜੇ ਬੀਬੀ ਜਗੀਰ ਕੌਰ ਜੀ ਨੇ ਹੱਥ ਵਗਾ ਕੇ ਨਾ ਮਾਰਿਆ ਹੁੰਦਾ ਤਾਂ ਪਰੇ ਕੀਤਾ ਹੁੰਦਾ।
ਠੀਕ ਹੈ।
ਠੀਕ ਹੈ। ਤੇ ਜੇ ਬੀਬੀ ਜਗੀਰ ਕੌਰ ਜੀ ਨੇ ਸਿਰ ਤੇ ਵੀ ਹੱਥ ਰੱਖ ਦਿੰਦੇ ਜਾਂ ਇਹ ਉਹਨਾਂ ਦਾ ਜਿਹੜਾ ਆਪ ਸਿਰ ਤੇ ਹੱਥ ਰੱਖ ਦਿੰਦੇ ਭੈਣ ਦੀ ਤੌਰ ਦੇ ਉੱਤੇ, ਮੰਨੀ ਜਾ ਸਕਦੀ ਸੀ ਹਰਕਤ। ਲੇਕਿਨ ਚਰਨਜੀਤ ਚੰਨੀ ਦੀ ਤਾਂ ਹਿਸਟਰੀ ਹੈ ਜੀ। ਇਹ ਇੱਕ ਮੰਤਰੀ ਹੋਣ ਦੇ ਨਾਤੇ ਤੁਸੀਂ ਜਦੋਂ ਜਾਂਦੇ ਹੋ, ਆਪਣੀਆਂ ਵੋਟਾਂ ਮੰਗਣ ਜਾਂਦੇ ਹੋ, ਮਾਵਾਂ ਧੀਆਂ ਦੇ ਅੱਗੇ ਹੱਥ ਜੋੜ ਜੋੜ ਕੇ, ਹੱਥ ਜੋੜ ਜੋੜ ਕੇ, ਪੈਰੀਂ ਹੱਥ ਲਾ ਕੇ ਤੁਸੀਂ ਵੋਟਾਂ ਮੰਗਦੇ ਹੋ। ਮੈਂ ਤਾਂ ਇਹ ਗੱਲ ਕਹੂੰਗੀ, ਜਿਹੜੀ ਸਾਡੀਆਂ ਪੰਜਾਬ ਦੀਆਂ ਮਾਵਾਂ ਧੀਆਂ ਨੇ, ਬੜੀ ਸੋਚ ਸਮਝ ਕੇ ਵੋਟ ਪਾਣ ਇਸ ਆਦਮੀ ਨੂੰ, ਕਿਉਂਕਿ ਇਸ ਦੀ ਹਰਕਤ ਨੂੰ ਦੇਖਦੇ ਹੋਏ ਕਿ ਨੀਅਤ ਕਿਵੇਂ ਆ ਤੇ ਆਪਣੇ ਆਪ ਨੂੰ ਮੰਤਰੀ ਕਹਿਲਾਉਣ ਦੇ ਲਈ, ਵੋਟਾਂ ਮੰਗਣ ਦੇ ਲਈ ਇਹ ਕਿਸ ਤਰੀਕੇ ਨਾਲ ਤੁਹਾਡੇ ਪੈਰਾਂ ਨੂੰ ਹੱਥ ਲਾਉਂਦੇ ਨੇ, ਨਹੀਂ ਤਾਂ ਤੁਹਾਡੇ ਮੂੰਹਾਂ ਤੱਕ ਜਾਂਦੇ ਨੇ ਇਹ।
ਤੁਹਾਡੇ ਕੋਲ ਜਗੀਰ ਕੌਰ ਦੀ ਸ਼ਿਕਾਇਤ ਜਾਂ ਅਕਾਲੀ ਦਲ ਦੇ ਕਿਸੇ ਨੁਮਾਇੰਦੇ ਹੋਰ ਦੀ ਸ਼ਿਕਾਇਤ ਜਾਂ ਵੂਮਨ ਕਿਸੇ ਕਹਿ ਦਈਏ ਕਿਸੇ ਵਿੰਗ ਦੀ ਸ਼ਿਕਾਇਤ ਆਈ ਹੈ ਇਸ ਮਸਲੇ ਨੂੰ ਲੈ ਕੇ?
ਮੈਨੂੰ ਕਿਸੇ ਦੀ ਸ਼ਿਕਾਇਤ ਦੀ ਲੋੜ ਨਹੀਂ ਹੈ ਜੀ ਇਸ ਦੇ ਉੱਤੇ।
ਜੀ।
ਬੀਬੀ ਜਗੀਰ ਕੌਰ ਜੀ ਦੀ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ ਹੈ, ਲੇਕਿਨ ਬੀਬੀ ਜਗੀਰ ਕੌਰ ਜੀ ਦੇ ਅਸੀਂ ਇਸ ਬੰਦੇ ਦੀ ਹਰਕਤ ਨੂੰ ਦੇਖਦੇ ਹੋਏ, ਜੋ ਕਿ ਐਡੀ ਵੱਡੀ ਕੁਰਸੀ ਤੇ ਰਿਹਾ ਹੋਵੇ, ਜਿਹੜਾ ਮੁੱਖ ਮੰਤਰੀ ਰਿਹਾ ਹੋਵੇ ਪੰਜਾਬ ਦਾ, ਠੀਕ ਹੈ ਨਾ, ਔਰ ਜਿਸ ਦੀ ਐਦਾਂ ਦੇ ਹਰਕਤਾਂ ਹੋਣ, ਮੈਨੂੰ ਕਿਸੇ ਦੀ ਲੋੜ ਨਹੀਂ ਹੈ ਕਿ ਉਹਦੀ ਮੈਂ ਵੇਟ ਕਰਾਂ ਕਿ ਉਹ ਮੈਨੂੰ ਕੋਈ ਲੈਟਰ ਲਿਖੇ ਜਾਂ ਕੁਝ ਕਵੇ।
ਜੀ ਜੀ ਜੀ।
As a woman, as a responsible person who sitting in this chair, I will take action on this.
ਕਿਸ ਤਰ੍ਹਾਂ ਦਾ ਐਕਸ਼ਨ? ਹਾਲਾਂਕਿ ਤੁਸੀਂ DGP ਤੱਕ ਨੋਟਿਸ ਦਿੱਤਾ ਆ ਕਿ ਕੱਲ 2 ਵਜੇ ਤੱਕ ਸਟੇਟਸ ਰਿਪੋਰਟ ਆ, ਕਿੱਦਾਂ ਦਾ ਐਕਸ਼ਨ, ਜਿਹੜੀ ਕਿੱਦਾਂ ਦੀ ਕਾਰਵਾਈ ਹੋਊਗੀ?
ਇਸ ਦੀ ਇਨਕੁਆਰੀ ਕਰ, ਇਹਨਾਂ ਦੀ ਇਨਕੁਆਰੀ ਕਰ ਲੈਣਗੇ ਉਹ ਕਿ ਹਾਂ, ਉਹ ਦੇਖ ਲੈਣਗੇ ਵੀਡੀਓ ਜਿਸ ਦੇ ਅੰਦਰ ਇਹ ਬੀਬੀ ਜਗੀਰ ਕੌਰ ਜੀ ਨੂੰ ਜੋ ਵੀ ਉਹ ਜਿਸ ਤਰੀਕੇ ਨਾਲ ਇਹ ਹੱਥ ਲਾ ਰਹੇ ਨੇ ਜਾਂ ਕੁਝ ਕਰ ਰਹੇ ਨੇ। ਉਹਨਾਂ ਨੂੰ ਅਸੀਂ ਪ੍ਰੀਵੀਅਸ ਵੀ ਭੇਜੇ ਨੇ, ਆਪਣੇ 2018 ਦੇ ਵੀ ਭੇਜੇ ਨੇ ਕਿ ਇਹਨਾਂ ਦੀ ਹਿਸਟਰੀ ਇਸ ਤਰੀਕੇ ਦੀ ਰਹੀ ਹੈ।
ਜੀ, ਠੀਕ ਹੈ।
ਅਸੀਂ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਨਾਲ ਗੱਲ ਕਰਾਂਗੇ ਜਿਸ ਤਰੀਕੇ ਦੀ ਹਰਕਤ ਕਰਦੇ ਨੇ ਇਹ, ਔਰ ਔਰਤਾਂ ਜਿਹੜੀਆਂ ਪੰਜਾਬ ਦੀਆਂ ਨੇ, ਭੈਣਾਂ ਧੀਆਂ ਜਿਹੜੀਆਂ ਨੇ, ਉਹ ਵੀ ਦੇਖਣ ਇਸ ਚੀਜ਼ ਨੂੰ ਬਹੁਤ ਧਿਆਨ ਨਾਲ ਦੇਖਣ, ਇਹਨਾਂ ਦੀਆਂ ਹਰਕਤਾਂ, ਪਿਛੋਕੜ ਦੇਖਣ ਚੰਗੀ ਤਰ੍ਹਾਂ ਇਸ ਬੰਦੇ ਦਾ, ਉਸ ਤੋਂ ਬਾਅਦ ਡਿਸਾਈਡ ਕਰਨ ਕਿ ਇਹ ਬੰਦਾ ਲਾਇਕ ਹੈ ਕਿ ਇਲੈਕਸ਼ਨ ਦੇ ਅੰਦਰ ਖੜਾ ਹੋ ਸਕੇ।
ਗਿੱਲ ਸਾਹਿਬ, ਇਸ ਵੀਡੀਓ ਤੋਂ ਬਾਅਦ ਚਰਨਜੀਤ ਚੰਨੀ ਕਹਿੰਦੇ ਮੇਰੇ ਭੈਣਾਂ ਵਰਗੀ ਆ, ਮੈਂ ਸਿਰਫ ਜਿਹੜਾ ਭੈਣ ਭਾਈ ਵਾਲਾ ਇੱਕ ਪਿਆਰ ਹੁੰਦਾ ਉੱਦਾਂ ਦਾ ਵਤੀਰਾ ਕੀਤਾ ਸੀ ਜਾਂ ਸਤਿਕਾਰ ਬਹੁਤ ਕਰਦਾ ਆ, ਤਾਂ ਉਹਨਾਂ ਨੇ ਇੰਡਾਇਰੈਕਟਲੀ ਵੇ ਨਾਲ ਮਾਫੀ ਵੀ ਮੰਗੀ ਹੈ ਇਸ ਘਟਨਾ ਤੋਂ ਬਾਅਦ ਜਿਹੜਾ ਟਰੋਲ ਹੁੰਦਾ ਸਿਸਟਮ ਸਾਨੂੰ ਸੋਸ਼ਲ ਮੀਡੀਆ ਤੇ ਨਜ਼ਰ ਆਇਆ।
ਨਹੀਂ ਜੀ, ਕੋਈ ਮਾਫੀ ਨਹੀਂ ਮੰਗੀ ਹੈ। ਉਹਨਾਂ ਨੇ ਸਿਰਫ ਇਹ ਕਿਹਾ ਉਹ ਮੇਰੀ ਮਾਵਾਂ ਵਰਗੀ ਆ, ਉਹ ਮੇਰੀ ਭੈਣਾਂ ਵਰਗੀ ਆ। ਤਾਂ ਕੀ ਹੋ ਗਿਆ, ਮਾਂ ਦੇ ਜਾਂ ਭੈਣ ਦੇ ਅੱਧਾ ਹੱਥ ਲਾਇਆ ਜਾ ਸਕਦਾ ਆ, ਠੀਕ ਹੈ।
ਨਾ ਤਾਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਮੈਂ ਇਹਦੀ ਮਾਂ ਲੱਗਦੀ ਹਾਂ, ਨਾ ਉਹਨਾਂ ਨੇ ਕਿਹਾ ਮੈਂ ਇਹਦੀ ਭੈਣ ਲੱਗਦੀ ਹਾਂ।
ਠੀਕ ਹੈ।
ਉਹਨਾਂ ਨੇ ਤਾਂ ਹੱਥ ਵਗਾ ਕੇ ਮਾਰਿਆ ਇਹਨਾਂ ਦਾ, ਪਰੇ ਹੋ, ਠੀਕ ਹੈ ਨਾ? ਜੇ ਬੀਬੀ ਜਗੀਰ ਕੌਰ ਜੀ ਇਦਾਂ ਹੀ ਸਤਿਕਾਰ ਕਰਦੇ ਸੀ ਇਹਨਾਂ ਦਾ, ਤਾਂ ਉਹਦੇ ਸਿਰ ਤੇ ਹੱਥ ਰੱਖ ਲੈਂਦੇ ਜਾਂ ਇਹ ਉਹਨਾਂ ਦੇ ਪੈਰਾਂ ਨੂੰ ਹੱਥ ਲਾ ਲੈਂਦਾ। ਮੈਨੂੰ ਬੀਬੀ ਜਗੀਰ ਕੌਰ ਜੀ ਦਾ ਕੋਈ ਨਹੀਂ ਆਇਆ ਨੋਟਿਸ, ਨਾ ਉਹਨਾਂ ਦੀ ਕੋਈ ਲੈਟਰ ਆਈ ਹੈ, ਲੇਕਿਨ ਮੈਂ ਐਜ਼ ਅ ਵੂਮਨ ਇਸ ਚੀਜ਼ ਦੇ ਉੱਤੇ ਐਕਸ਼ਨ ਲਵਾਂਗੀ ਔਰ ਕਿਉਂਕਿ ਇਹਨਾਂ ਦੀ ਹਿਸਟਰੀ ਇਸ ਤਰੀਕੇ ਦੀ ਰਹੀ ਹੈ, ਪਹਿਲੀ ਵਾਰੀ ਹੋਇਆ ਹੁੰਦਾ ਤੇ ਸ਼ਾਇਦ ਮਾਫੀ ਦੇ ਲਾਇਕ ਹੁੰਦੇ।
ਹਾਂਜੀ, ਇੱਕ ਚੀਜ਼ ਹੈ, ਇਸ ਵੀਡੀਓ ਦੇ ਵਿੱਚ ਜੇ ਦੋਵੇਂ ਧਿਰਾਂ ਨੂੰ ਦੇਖਿਆ ਜਾਵੇ ਤਾਂ ਚਰਨਜੀਤ ਚੰਨੀ ਤੇ ਬੀਬੀ ਜਗੀਰ ਕੌਰ ਪਹਿਲਾਂ ਹੱਸਦੇ ਹੋਏ ਨਜ਼ਰ ਆਉਂਦੇ ਨੇ, ਇੱਕ ਦੂਜੇ ਨੂੰ ਹੱਥ ਵੀ ਜੋੜਦੇ ਨੇ, ਹੱਥ ਫੜੇ ਵੀ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਉਹ ਉਹਨਾਂ ਦੇ ਚਿਹਰੇ ਨੂੰ ਹੱਥ ਲਾਉਂਦੇ ਨੇ, ਉਸ ਤੋਂ ਬਾਅਦ ਉਹ ਬੀਬੀ ਜਗੀਰ ਕੌਰ ਫਿਰ ਵੀ ਇੱਕ ਵਾਰੀ ਹੱਸਦੇ ਹੋਏ ਉੱਥੋਂ ਪਾਸੇ ਹੋ ਜਾਂਦੇ ਨੇ। ਉਹ ਸਾਰਾ ਪਾਰਟ ਵੀਡੀਓ ਦਾ ਇੱਕ ਮਖੌਲ ਨਜ਼ਰ ਆ ਰਿਹਾ ਹੈ, ਪਰ ਇਹ ਮੰਨ ਲਈਏ ਵੀ ਜਲੰਧਰ ਦੇ ਵਿੱਚ ਇਸ ਵੀਡੀਓ ਤੋਂ ਬਾਅਦ ਇੱਕ ਵੱਖਰੇ ਤੌਰ ਤੇ ਸਿਆਸਤ ਹੁੰਦੀ ਵੀ ਨਜ਼ਰ ਆ ਰਹੀ ਹੈ।
ਸਿਆਸਤ ਦੇ ਮੈਂ ਤਾਂ ਸਿਆਸਤ 'ਚ ਨਹੀਂ ਪੈ ਰਹੀ ਜੀ। ਮੈਂ ਤੇ ਐਜ਼ ਏ ਇਸ ਵੀਡੀਓ ਨੂੰ ਇਸ ਤਰੀਕੇ ਦੇ ਨਾਲ ਦੇਖ ਰਹੀ ਹਾਂ ਕਿ ਇਹ ਜਿਹੜਾ ਹੈ ਇੱਕ ਪਬਲਿਕਲੀ ਇੱਕ ਔਰਤ ਨੂੰ ਆਬਜੈਕਸ਼ਨੇਬਲੀ ਨਾਟ ਕੀ ਵੀ ਉਹਦੇ ਚਿਹਰੇ ਦੇ ਉੱਤੇ ਹੱਥ ਲਾਉਣ ਦਾ ਕੋਈ ਮਤਲਬ ਨਹੀਂ ਸੀਗਾ।
ਠੀਕ ਹੈ,
ਜਦ ਤੱਕ ਕਿ ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਹੈ, ਬੀਬੀ ਜੀ ਨੇ ਸਤਿ ਸ੍ਰੀ ਅਕਾਲ ਬੁਲਾਈ ਹੈ, ਬਿਲਕੁਲ ਠੀਕ ਹੈਗਾ, ਠੀਕ ਹੈ ਨਾ? ਇਸ ਤੋਂ ਬਾਅਦ ਕੋਈ ਇੱਧਰ ਦੀ ਹਰਕਤ ਨਹੀਂ ਹੋਣੀ ਚਾਹੀਦੀ। ਮੈਂ ਇਸ ਦੇ ਉੱਤੇ ਐਕਸ਼ਨ ਇਸੇ ਕਰਕੇ ਲੈ ਰਹੀ ਹਾਂ ਕਿਉਂਕਿ ਮੈਂ ਪਹਿਲਾਂ ਵੀ ਦੇਖਿਆ ਇਹਨਾਂ ਨੂੰ, ਇਹ ਕਿਸੇ ਨਾ ਕਿਸੇ ਬਹਾਨੇ ਉਸ ਜਿਹੜੀ ਸਿਚੁਏਸ਼ਨ ਹੁੰਦੀ ਆ ਉਹ ਤੋਂ ਕਤਰਾਉਂਦੇ ਨੇ।
ਠੀਕ ਹੈ ਜੀ, ਜੀ,
ਪਹਿਲਾਂ ਤੁਹਾਨੂੰ ਮੈਂ ਦੱਸਿਆ, ਮੈਂ ਤੁਹਾਨੂੰ ਦਿਖਾ ਸਕਦੀ ਹਾਂ ਕਿ ਜਿਹੜੀ ਫੋਟੋ ਦੇ ਉੱਤੇ ਉਹ ਲੜਕੀ ਦੇ ਨਾਲ ਵੀ ਜਦੋਂ ਹਰਕਤ ਕੀਤੀ ਤਾਂ ਵੀ ਇਹ ਗੱਲ ਕਹਤੀ, ਨਹੀਂ ਜੀ ਮੇਰਾ ਕੋਈ ਮਕਸਦ ਨਹੀਂ ਸੀਗਾ, ਮੇਰੀ ਤਾਂ ਉਂਗਲੀ ਜਿਹੜੀ ਸੀਗੀ ਉਦੋਂ ਟੇਢੀ ਸੀ ਜਾਂ ਦਰਦ ਸੀ ਜਾਂ ਜੋ ਵੀ ਸੀਗਾ। ਮੇਰਾ ਗੱਲ ਹੈ ਕਿ ਇਹਨਾਂ ਨੂੰ ਮੈਡੀਕਲ ਕਰਾ ਲੈਣਾ ਚਾਹੀਦਾ ਸੀ ਉਦੋਂ ਦਿਖਾਉਣ ਦੇ ਲਈ, ਲੇਕਿਨ ਸਿਰਫ ਇੱਕ ਐਕਸਕਿਊਜ਼ ਬਣਾ ਕੇ ਕਹਿ ਦੇਣਾ ਕਿ ਆਹ ਗੱਲ ਹੈ, ਹੁਣ ਵੀ ਇੱਕ ਐਕਸਕਿਊਜ਼ ਬਣਾ ਕੇ ਮਾਂ ਦਾ ਜਾਂ ਭੈਣ ਦਾ ਇੱਕ ਬਹਾਨਾ ਦੇ ਕੇ ਕਹਿ ਦੇਣਾ, ਇਹ ਗਲਤ ਗੱਲ ਹੈਗੀ ਆ। ਪਬਲਿਕਲੀ ਇਸ ਚੀਜ਼ ਦੇ ਉੱਤੇ ਆਬਜੈਕਸ਼ਨ ਬਣਦਾ ਹੈ ਔਰ ਹਰ ਔਰਤ ਕਹੇਗੀ ਕਿ ਇਹ ਜਿਹੜੀ ਗੱਲ ਹੈ ਇਹ ਠੀਕ ਨਹੀਂ। ਮੈਨੂੰ ਤੁਸੀਂ ਦੱਸੋ ਟਰੋਲ ਕਿਉਂ ਹੋ ਰਿਹਾ?
ਠੀਕ ਹੈ,
ਕਿਉਂ ਟਰੋਲ ਹੋ ਰਿਹਾ? ਕਿਉਂਕਿ ਹਰ ਕੋਈ ਕਹਿ ਸਕਦਾ ਸੀ ਕੋਈ ਗੱਲ ਨਹੀਂ ਜੀ, ਤਾਂ ਮਖੌਲ ਹੁੰਦਾ ਆ। ਟਰੋਲ ਕਿਉਂ ਹੋ ਰਿਹਾ? ਇਸੇ ਕਰਕੇ ਟਰੋਲ ਹੋ ਰਿਹਾ ਕਿ ਇਹ ਹਰਕਤ ਕਿਸੇ ਨੂੰ ਪਸੰਦ ਨਹੀਂ ਆਈ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਚਰਨਜੀਤ ਸਿੰਘ ਚੰਨੀ ਦੀਆਂ ਅਟਕਲਾਂ ਜਿਹੜੀਆਂ ਵੱਧਦੀਆਂ ਹੋਈਆਂ ਨਜ਼ਰ ਆਉਣਗੀਆਂ। ਬੇਸ਼ੱਕ ਹੁਣ ਜਲੰਧਰ ਦੀ ਸਿਆਸਤ ਦੇ ਵਿੱਚ ਇਸ ਵੀਡੀਓ ਤੋਂ ਬਾਅਦ ਦੇਖਣਾ ਜ਼ਰੂਰ ਹੈ ਕੀ ਮੋੜ ਆਉਂਦਾ, ਤੇ ਖਾਸ ਤੌਰ ਤੇ ਜਦੋਂ ਮੁਸ਼ਕਲਾਂ ਦਾ ਪਹਾੜ ਚਰਨਜੀਤ ਸਿੰਘ ਚੰਨੀ ਦੇ ਅੱਗੇ ਖੜਾ ਹੁੰਦਾ ਹੈ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਦਾ ਉਹਦੇ ਵਿੱਚ ਕੀ ਯੋਗਦਾਨ ਰਹੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman ਮੋਹਾਲੀ।